ਹੁਣ ਟ੍ਰੇਨ ਦੇ ਵਿੱਚ ਵੀ ਫਲਾਈਟ ਵਾਂਗ ਹੋਵੇਗੀ ਬੈਗ ਲਿਮਿਟ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਇਸ ਸਫ਼ਰ ਦੇ ਦੌਰਾਨ ਲੋੜ ਤੋਂ ਵੱਧ ਸਮਾਨ ਲੈ ਕੇ ਟ੍ਰੇਨ ਦੇ ਵਿੱਚ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਟ੍ਰੇਨ ਦੇ ਵਿੱਚ ਵੀ ਸਫ਼ਰ ਕਰਨ ਵਾਲਿਆਂ ਲਈ ਬੈਗ ਲਿਮਿਟ ਨਿਰਧਾਰਿਤ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਭਾਰਤੀ ਰੇਲਵੇ ਦੇ ਵੱਲੋਂ ਇਹ ਨਿਯਮ ਬਹੁਤ ਹੀ ਜਲਦ ਲਾਗੂ ਹੋਣ ਵਾਲਾ ਹੈ। ਜੇਕਰ ਤੁਸੀਂ ਟ੍ਰੇਨ ਦੇ ਵਿੱਚ ਜ਼ਿਆਦਾ ਸਮਾਨ ਲੈ ਕੇ ਜਾ ਰਹੇ ਹੋ ਤਾਂ ਤੁਹਾਨੂੰ ਵੀ ਦੇਣਾ ਹੋਏਗਾ ਐਕਸਟਰਾ ਚਾਰਜ। ਨਿਰਧਾਰਿਤ ਸੀਮਾ ਤੋਂ ਵੱਧ ਜੋ ਸਮਾਨ ਜੇਕਰ ਤੁਸੀਂ ਆਪਣੇ ਨਾਲ ਕੈਰੀ ਕਰਕੇ ਲੈ ਕੇ ਜਾ ਰਹੇ ਹੋ ਤਾਂ ਤੁਹਾਨੂੰ ਵੀ ਟ੍ਰੇਨ ਦੇ ਵਿੱਚ ਫਲਾਈਟ ਦੇ ਵਾਂਗ ਐਕਸਟਰਾ ਚਾਰਜ ਦੇਣੇ ਹੋਣਗੇ। ਦੱਸ ਦਈਏ ਕਿ ਟ੍ਰੇਨ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ ਤੁਸੀਂ ਜਦੋਂ ਟ੍ਰੇਨ ਦੇ ਵਿੱਚ ਚੜ੍ਹੋਗੇ ਤਾਂ ਤੁਹਾਡੇ ਜੋ ਬੈਗ ਦਾ ਵਜ਼ਨ ਹੈ ਉਹ ਤੋਲਿਆ ਜਾਏਗਾ। ਜੇਕਰ ਨਿਰਧਾਰਿਤ ਸੀਮਾ ਤੋਂ ਵੱਧ ਅਗਰ ਇਹ ਵਜ਼ਨ ਜੋ ਹੈ ਨਿਕਲਦਾ ਹੈ ਤਾਂ ਤੁਹਾਨੂੰ ਐਕਸਟਰਾ ਚਾਰਜ ਦੇਣਾ ਹੋਵੇਗਾ। ਇਸ ਦੇ ਨਾਲ ਹੀ ਜੇਕਰ ਤੁਸੀਂ ਆਪਣੇ ਸਫ਼ਰ ਦੇ ਦੌਰਾਨ ਟਰੰਕ, ਬਾਕਸ ਜਾਂ ਕਿਸੇ ਹੋਰ ਭਾਰੀਆਂ ਚੀਜ਼ਾਂ ਨਾਲ ਲੈ ਕੇ ਜਾ ਰਹੇ ਹੋ ਤਾਂ ਉਹ ਬੈਨ ਹੋਣਗੀਆਂ। ਇਹ ਚੀਜ਼ਾਂ ਤੁਸੀਂ ਪਾਰਸਲ ਵੈਨ ਦੇ ਜ਼ਰੀਏ ਹੀ ਲੈ ਕੇ ਜਾ ਸਕਦੇ ਹੋ। ਇਹ ਚੀਜ਼ਾਂ ਤੁਸੀਂ ਆਪਣੇ ਸਫ਼ਰ ਦੌਰਾਨ ਨਾਲ ਨਹੀਂ ਲੈ ਕੇ ਜਾ ਸਕਦੇ। ਭਾਰਤੀ ਰੇਲਵੇ ਦੇ ਵੱਲੋਂ ਬਹੁਤ ਹੀ ਜਲਦ ਇਹ ਨਿਯਮ ਜੋ ਹੈ ਲਾਗੂ ਕੀਤਾ ਜਾਵੇਗਾ। ਕੇਂਦਰੀ ਰੇਲਵੇ ਮੰਤਰੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਰੇਲ ਦੇ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਦੋਂ ਬਹੁਤ ਸਾਰੇ ਅਕਸਰ ਲੋਕ ਲੋੜ ਤੋਂ ਵੱਧ ਸਮਾਨ ਲੈ ਕੇ ਰੇਲ ਦੇ ਵਿੱਚ ਸਫ਼ਰ ਕਰਦੇ ਨੇ, ਕਿਉਂਕਿ ਇਸ ਦੇ ਨਾਲ ਬੈਠਣ ਦੀ ਦਿੱਕਤ ਆਉਂਦੀ ਹੈ ਤੇ ਇਸ ਦੇ ਨਾਲ ਹੋਰ ਵੀ ਸਟੇਸ਼ਨ ਤੇ ਹੀ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਜਿਸ ਨੂੰ ਮੁੱਖ ਰੱਖਦੇ ਹੋਏ ਹੁਣ ਰੇਲਵੇ ਦੇ ਵੱਲੋਂ ਇਹ ਜੋ ਸਿਸਟਮ ਹੈ, ਨਿਊ ਸਿਸਟਮ ਹੈ, ਯਾਨੀ ਕਿ ਬੈਗ ਲਿਮਿਟ ਜੋ ਹੈ ਉਹ ਤੈਅ ਕੀਤੀ ਜਾਵੇਗੀ ਤੇ ਇਸ ਦੇ ਨਾਲ ਨਾਲ ਹੀ ਵੱਖ-ਵੱਖ ਟ੍ਰੇਨਾਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਫ਼ਰ ਕਰਨਾ ਹੈ, ਕਿਹੜੀ ਸੀਟ ਦੇ ਵਿੱਚ ਤੁਸੀਂ ਜਾ ਰਹੇ ਹੋ ਉਸ ਨੂੰ ਲੈ ਕੇ, ਕਿਸ ਕੈਟਾਗਰੀ ਦੇ ਵਿੱਚ ਜਾ ਰਹੇ ਹੋ ਉਸ ਨੂੰ ਲੈ ਕੇ ਤੁਹਾਨੂੰ ਐਕਸਟਰਾ ਚਾਰਜ ਜੋ ਹੈ ਉਹ ਦੇਣਾ ਹੋਵੇਗਾ। ਤਾਂ ਫਲਾਈਟ ਦੇ ਵਾਂਗ ਸੇਮ ਸਿਸਟਮ ਹੋਵੇਗਾ। ਪਹਿਲਾਂ ਤੁਸੀਂ ਸਮੇਂ ਤੋਂ ਪਹਿਲਾਂ ਜੋ ਹੈ ਤੁਸੀਂ ਰੇਲਵੇ ਸਟੇਸ਼ਨ ਤੇ ਪਹੁੰਚੋਗੇ, ਆਪਣੀ ਟ੍ਰੇਨ 'ਚ ਸਫ਼ਰ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਬੈਗ ਜੋ ਵੀ ਨਾਲ ਸਮਾਨ ਲੈ ਕੇ ਜਾ ਰਹੇ ਹੋ ਉਸ ਨੂੰ ਪੂਰਾ ਜੋ ਹੈ ਰੇਲਵੇ ਵਿਭਾਗ ਦੇ ਵੱਲੋਂ ਤੋਲਿਆ ਜਾਵੇਗਾ, ਦੇਖਿਆ ਜਾਵੇਗਾ ਕਿ ਜੋ ਸੀਮਾ ਨਿਰਧਾਰਿਤ ਕੀਤੀ ਗਈ ਹੈ ਉਸ ਦੇ ਅਨੁਸਾਰ ਤੁਹਾਡਾ ਜਿਹੜਾ ਬੈਗ ਹੈ, ਬੈਗ ਦੀ ਲਿਮਿਟ ਓਨੀ ਹੈ। ਜੇਕਰ ਨਹੀਂ ਹੈ, ਥੋੜ੍ਹੀ ਜਿਹੀ ਵੱਧ ਹੈ ਤਾਂ ਐਕਸਟਰਾ ਚਾਰਜ ਦੇਣਾ ਹੋਵੇਗਾ। ਜੇਕਰ ਤੁਸੀਂ ਬਹੁਤ ਜ਼ਿਆਦਾ ਵੱਡੇ ਵੱਡੇ ਬਾਕਸ, ਟਰੰਕ ਜਾਂ ਕਿਸੇ ਹੋਰ ਤਰੀਕੇ ਦਾ ਸਮਾਨ ਜੋ ਹੈ ਕਿ ਰੇਲਵੇ ਦੇ ਸਫ਼ਰ ਕਰਨ ਦੌਰਾਨ ਹੋਰ ਯਾਤਰੀਆਂ ਨੂੰ ਦਿੱਕਤਾਂ ਜਾਂ ਸਮੱਸਿਆਵਾਂ ਪਹੁੰਚਾ ਰਿਹਾ ਹੈ ਤਾਂ ਤੁਹਾਨੂੰ ਪਾਰਸਲ ਵੈਨ ਦੇ ਜ਼ਰੀਏ ਇਹ ਸਮਾਨ ਜੋ ਹੈ ਪਹੁੰਚਾਉਣਾ ਹੋਵੇਗਾ। ਤਾਂ ਇਹ ਸਿਸਟਮ ਲਾਗੂ ਕੀਤਾ ਗਿਆ ਹੈ। ਲਗਾਤਾਰ ਯਾਤਰੀਆਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਰੇਲਵੇ ਦੇ ਵੱਲੋਂ, ਭਾਰਤੀ ਰੇਲਵੇ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਜੋ ਸਹੂਲਤਾਂ ਨੇ ਆਪਣੇ ਯਾਤਰੀਆਂ ਨੂੰ ਦਿੱਤੀਆਂ ਜਾਂਦੀਆਂ ਨੇ। ਤਾਂ ਇੱਕ ਨਵਾਂ ਸਿਸਟਮ ਬਹੁਤ ਹੀ ਜਲਦ ਜੋ ਹੈ ਲਾਗੂ ਹੋਣ ਵਾਲਾ ਹੈ, ਜਿਸ ਦੇ ਨਾਲ ਯਾਤਰੀਆਂ ਦਾ ਸਫ਼ਰ ਵੀ ਜੋ ਹੈ ਉਹ ਹੋਰ ਵਧੀਆ ਬਣੇਗਾ। ਤੇ ਇਸ ਦੇ ਨਾਲ ਹੀ ਜਿਵੇਂ ਸਟੇਸ਼ਨਸ ਤੇ ਹੀ ਬਹੁਤ ਸਾਰੀਆਂ ਲਗਾਤਾਰ ਮਾਮਲੇ ਦੇਖਦੇ ਹਾਂ ਕਿ ਯਾਤਰੀ ਇੱਕ ਹੁੰਦਾ ਹੈ, ਲੇਕਿਨ ਉਸ ਦੇ ਨਾਲ ਅਗਰ ਸਮਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਇੰਨਾ ਸਾਰਾ ਹੁੰਦਾ ਹੈ ਕਿ ਹੋਰ ਯਾਤਰੀਆਂ ਦੀ ਜਿਹੜੀ ਸੀਟ ਹੈ ਉਹਨਾਂ ਨੂੰ ਵੀ ਬਹੁਤ ਸਾਰੀਆਂ ਦਿੱਕਤਾਂ ਆ ਜਾਂਦੀਆਂ ਨੇ, ਰਸਤੇ ਦੇ ਵਿੱਚ ਰੁਕਾਵਟ ਪਾਉਂਦਾ ਹੈ। ਟ੍ਰੇਨ ਦੇ ਵਿੱਚ ਜਦੋਂ ਚੱਲਣਾ ਹੁੰਦਾ ਹੈ, ਦੂਸਰੇ ਤੁਸੀਂ ਸੀਟ ਦੇ ਵਿੱਚ ਜਾਣਾ ਹੁੰਦਾ ਹੈ ਜਾਂ ਵਾਸ਼ਰੂਮ ਤੱਕ ਵੀ ਜਾਣਾ ਹੁੰਦਾ ਹੈ, ਤਾਂ ਇਹ ਸਮਾਨ ਤੁਹਾਡੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜੋ ਹੈ ਉਹ ਖੜੀਆਂ ਕਰਦਾ ਹੈ। ਤਾਂ ਇਸ ਨੂੰ ਲੈ ਕੇ ਹੀ ਬੇਤਹਾਸ਼ਾ ਜੋ ਸਮਾਨ ਹੈ ਉਸ ਨੂੰ ਲੈ ਕੇ ਹੀ ਇਹ ਜੋ ਸਿਸਟਮ ਹੈ ਲਾਗੂ ਕੀਤਾ ਜਾਵੇਗਾ, ਜਿਸ ਦੇ ਨਾਲ ਬੈਗ ਲਿਮਿਟ ਨਿਰਧਾਰਿਤ ਕੀਤੀ ਜਾਵੇਗੀ, ਯਾਨੀ ਕਿ ਤੁਸੀਂ ਆਪਣੇ ਨਾਲ ਹੁਣ ਲੋੜ ਤੋਂ ਵੱਧ ਸਮਾਨ ਲੈ ਕੇ ਰੇਲ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਤਾਂ ਇੱਕ ਵੱਡਾ ਫੈਸਲਾ ਭਾਰਤੀ ਰੇਲਵੇ ਦੇ ਵੱਲੋਂ ਲਿਆ ਜਾ ਰਿਹਾ ਹੈ, ਬਹੁਤ ਹੀ ਜਲਦ ਇਹ ਲਾਗੂ ਕੀਤਾ ਜਾਵੇਗਾ। ਆਉਣ ਵਾਲੇ ਨਵੇਂ ਸਾਲ ਦੇ ਵਿੱਚ ਇਸ ਸਿਸਟਮ ਨੂੰ ਪੂਰੀ ਤਰ੍ਹਾਂ ਭਾਰਤੀ ਰੇਲਵੇ ਦੇ ਵੱਲੋਂ ਲਾਗੂ ਕੀਤਾ ਜਾਵੇਗਾ। ਤਾਂ ਟ੍ਰੇਨਾਂ ਦੇ ਵਿੱਚ ਜੋ ਵੀ ਹੁਣ ਸਫ਼ਰ ਕਰ ਰਹੇ ਨੇ ਯਾਤਰੀ, ਉਹਨਾਂ ਨੂੰ ਜੇਕਰ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਪਹਿਲਾਂ ਘਰ ਦੇ ਵਿੱਚ ਹੀ ਆਪਣਾ ਸਮਾਨ ਉਸ ਤਰੀਕੇ ਦੇ ਨਾਲ ਹੀ ਪੈਕ ਕਰੋ ਕਿ ਜੋ ਨਿਰਧਾਰਿਤ ਸੀਮਾ, ਕਿਉਂਕਿ ਹਾਲੇ ਕੋਈ ਅਫੀਸ਼ੀਅਲ ਜੋ ਨੋਟਿਸ ਹੈ ਉਹ ਸੀਮਾ ਦਾ ਕਿ ਕਿੰਨੀ ਨਿਰਧਾਰਿਤ ਸੀਮਾ, ਕਿੰਨੇ ਕਿਲੋ ਤੱਕ ਤੁਸੀਂ ਸਮਾਨ ਹੈ ਉਹ ਲੈ ਕੇ ਜਾ ਸਕਦੇ ਹੋ, ਉਸ ਬਾਰੇ ਹਾਲੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਲੇਕਿਨ ਇਹ ਜੋ ਸਿਸਟਮ ਹੈ ਇਸ ਦਾ ਜੋ ਅਨਾਉਂਸਮੈਂਟ ਹੈ ਉਹ ਕਰ ਦਿੱਤੀ ਗਈ ਹੈ ਕਿ ਬਹੁਤ ਜਲਦ ਭਾਰਤੀ ਰੇਲਵੇ ਦੇ ਵੱਲੋਂ ਇਹ ਸਿਸਟਮ ਸਾਰੀਆਂ ਹੀ ਟ੍ਰੇਨਾਂ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਤੇ ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਨ ਲਈ ਕਿਤੇ ਜਾ ਰਹੇ ਹੋ ਤਾਂ ਪਹਿਲਾਂ ਆਪਣੇ ਨਾਲ ਜੋ ਵੀ ਸਮਾਨ ਕੈਰੀ ਕਰਕੇ ਲੈ ਕੇ ਜਾਣਾ ਹੈ ਉਸ ਦੀ ਲਿਮਟ ਜ਼ਰੂਰ ਜਾਂਚ ਕੇ ਉਸ ਨੂੰ ਤੋਲ ਕੇ ਲੈ ਕੇ ਜਾਓ, ਕਿਉਂਕਿ ਜੇਕਰ ਤੁਸੀਂ ਰੇਲਵੇ ਸਟੇਸ਼ਨ ਤੇ ਵੱਧ ਲਿਮਟ ਜਾਂ ਵੱਧ ਸਮਾਨ ਲੈ ਕੇ ਜਾ ਰਹੇ ਹੋ, ਲਿਮਟ ਤੋਂ ਵੱਧ ਸਮਾਨ ਲੈ ਕੇ ਜਾ ਰਹੇ ਹੋ, ਤਾਂ ਐਕਸਟਰਾ ਚਾਰਜ ਤੁਹਾਨੂੰ ਨਾਲ ਦੇਣਾ ਹੋਵੇਗਾ। ਜੇਕਰ ਲਿਮਿਟ ਬਹੁਤ ਜ਼ਿਆਦਾ ਹੈ, ਜੋ ਨਿਯਮਾਂ ਦੀ ਉਲੰਘਣਾ ਕਰਦੀ ਹੈ ਭਾਰਤੀ ਰੇਲਵੇ ਦੇ, ਤਾਂ ਤੁਹਾਨੂੰ ਇਹ ਪਾਰਸਲ ਵੈਨ ਦੇ ਜ਼ਰੀਏ ਇਹ ਸਮਾਨ ਇੱਕ ਥਾਂ ਤੋਂ ਦੂਜੀ ਥਾਂ ਤੱਕ ਪਹੁੰਚਾਉਣਾ ਹੋਵੇਗਾ। ਤਾਂ ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਭਾਰਤੀ ਰੇਲਵੇ ਦੇ ਵੱਲੋਂ ਇਹ ਸਿਸਟਮ ਜੋ ਲਾਗੂ ਹੋਣ ਵਾਲਾ ਹੈ ਇਹ ਯਾਤਰੀਆਂ ਲਈ ਕਿੰਨਾ ਕੁ ਫਾਇਦੇਮੰਦ ਸਾਬਿਤ ਹੁੰਦਾ ਹੈ ਜਾਂ ਫਿਰ ਯਾਤਰੀਆਂ ਦੀ ਜੇਬ ਤੇ ਹੋਰ ਭਾਰ ਵਧੇਗਾ।